ਫਿਰ ਅਸੀਂ ਉਹ ਪੈਸਾ ਕਿੱਥੋਂ ਆਊਗਾ ਸਾਡੇ ਕੋਲੇ? ਫਸਲ ਸਾਡੀ ਵਿਕਦੀ ਨਹੀਂ, ਫਸਲ ਸਾਡੀ ਕਿਸੇ ਨੇ ਪੁੱਛਣੀ ਨਹੀਂ। ਫਿਰ ਬਾਈ ਜ਼ਮੀਨ ਵਾਢਾ ਰੱਖਣਗੇ ਲੋਕ, ਜ਼ਮੀਨ ਵੀ ਜ਼ਮੀਨ ਵੇਚ ਦੋ, ਜਿਹੜਾ ਖੱਤਾ ਵੇਚ ਦੋ, ਚੰਗੇ ਪੈਸੇ ਮਿਲਦੇ ਨੇ। ਕਿੰਨਾ ਕੁ ਚਿਰ ਵੇਚਾਂਗੇ ਬਾਈ? ਖੱਤਾ ਤਾਂ ਮੁੱਕ ਜੂ, ਖੱਤਾ ਨਹੀਂ ਬਾਹਰ ਚਿਰ ਰਹਿੰਦੇ ਹੈਗੇ। ਇਸ ਕਰਕੇ ਇਹ ਸੱਜਣੋ ਇਸ ਤਰੀਕੇ ਦੇ ਨਾਲ ਸਾਤੋਂ ਜ਼ਮੀਨ ਖੋਹਣੀ ਉਹਨਾਂ ਨੇ। ਐਦੋਂ ਵੀ ਗਾਹਾਂ ਗੱਲ ਆਉਣੀ ਹੈ ਵੀ ਧੱਕੇ ਨਾਲ ਇੱਥੇ ਫੋਰਸ ਆਇਆ ਕਰੂਗੀ ਵੱਡੀ ਗਿਣਤੀ ਦੇ ਵਿੱਚ। ਉਹ ਜ਼ਮੀਨ ਕੰਪਨੀਆਂ ਧੱਕੇ ਨਾਲ ਕਬਜ਼ਾ ਕਰਨਗੀਆਂ, ਕੰਪਨੀਆਂ ਧੱਕੇ ਨਾਲ। ਆ ਮੀਟਰਾਂ ਦੇ ਉੱਤੇ ਗੱਲ ਕਰੀ ਜਿਹੜੀ ਮੈਂ, ਸਰਕਾਰ ਨੇ ਇਕੱਤੀ ਅਕਤੂਬਰ ਤੱਕ, ਇਕੱਤੀ ਅਗਸਤ ਤੱਕ ਦਾ ਸਮਾਂ ਲਿਆ ਵੀ ਇਕੱਤੀ ਅਗਸਤ ਤੱਕ ਅਸੀਂ ਸੱਠ ਪਰਸੈਂਟ ਮੀਟਰ ਲਾ ਕੇ ਅਡਾਨੀ ਦੀ ਕੰਪਨੀ ਨੂੰ ਸੰਭਾਉਣੀ ਆ ਬਿਜਲੀ ਸਾਰੀ। ਆ ਜਿਹੜੀ ਤੁਹਾਨੂੰ ਤਿੰਨ ਸੌ ਯੂਨਿਟ ਫ੍ਰੀ ਦਾ ਉਹ ਗੁੜ ਚ ਲਪੇਟ ਕੇ ਜ਼ਹਿਰ ਦਿੱਤਾ ਨਾ, ਇਹ ਬਾਈ ਅਸੀਂ ਖਾ ਰਹੇ ਹਾਂ ਜਿਹੜਾ, ਇਹਨੇ ਮਾਰਨਾ ਸਾਨੂੰ। ਜੇ ਭਲਾ ਉਹ ਤਿੰਨ ਸੌ ਯੂਨਿਟ ਵਾਲਾ ਨਾ ਲਾਰਾ ਹੋਵੇ ਲੋਕਾਂ ਨੂੰ ਲੱਗਿਆ ਹੋਇਆ, ਤਾਂ ਤੁਸੀਂ ਮੀਟਰ ਨਹੀਂ ਲੱਗਣ ਦਿੰਦੇ ਚਿੱਪ ਵਾਲਾ, ਕਿਉਂਕਿ ਜਦ ਚਿੱਪ ਵਾਲਾ ਮੀਟਰ ਅਸੀਂ ਲਵਾਉਂਦੇ ਆ, ਸਾਡੇ ਲੋਕਾਂ ਨੂੰ ਐ ਵੀ ਚਿੱਪ ਵਾਲਾ ਮੀਟਰ ਲਵਾ ਲਿਆ, ਤਿੰਨ ਸੌ ਯੂਨਿਟ ਫੇਰ ਫ੍ਰੀ ਮਿਲੂ, ਨਹੀਂ ਐਵਰੇਜ ਬਿੱਲ ਪਾਉਂਦੇ ਨੇ। ਐਵਰੇਜ ਬਿੱਲ, ਐਵਰੇਜ ਬਿੱਲ ਸਾਨੂੰ ਹਰ ਮਹੀਨੇ ਬਿੱਲ ਆਉਂਦਾ। ਜਿਹਦੇ ਚਿੱਪ ਵਾਲਾ ਲੱਗ ਗਿਆ ਉਹਨੂੰ ਬਾਈ ਤਿੰਨ ਸੌ ਯੂਨਿਟ ਦਾ ਹਜੇ ਉਹ ਝੂਠਾ ਮੂਠਾ ਲਾਰਾ ਹੈਗਾ ਲੱਗਿਆ ਹੋਇਆ। ਇਹ ਸਾਰਿਆਂ ਨੂੰ ਬਿੱਲ ਆਉਣਾ ਸਾਥੀਓ। ਆਹ ਕੰਝਾਲ ਪਿੰਡ ਚ ਗਿਆ ਸੀ ਪਿਛਲੇ ਤਿੰਨ ਚਾਰ ਦਿਨ ਹੋ ਗਏ, ਉੱਥੇ ਲੋਕ ਬਿੱਲ ਲੈ ਕੇ ਆਏ ਸਾਡੇ ਕੋਲੇ, ਅੱਸੀ ਅੱਸੀ ਹਜ਼ਾਰ ਰੁਪਇਆ ਬਿੱਲ। ਉਹ ਕਹਿੰਦੇ ਇੱਕ ਪੱਖਾ ਚੱਲਦਾ, ਦੋ ਬੱਲਬ ਚੱਲਦੇ ਨੇ, ਇੱਕ ਮਾਈ ਬਿੱਲ ਚੱਕੀ ਆਵੇ ਸਾਡੇ ਕੋਲੇ, ਅੱਸੀ ਹਜ਼ਾਰ ਰੁਪਇਆ ਬਿੱਲ ਆਇਆ ਹੋਇਆ ਬਾਈ, ਅੱਸੀ ਹਜ਼ਾਰ ਰੁਪਇਆ। ਕਿਹੜਾ ਮਾਈ ਦਾ ਲਾਲ ਭਰ ਦੂ ਬਿੱਲ ਯਾਰ? ਉਹ ਹੈ ਕੋਈ ਬਿੱਲ ਭਰਨ ਦੀ ਤਾਕਤ ਕਿਸੇ ਦੀ? ਆਹ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਇਆ ਨਾਰਮਲ ਬਿੱਲ ਆਉਣਾ ਲੋਕਾਂ ਨੂੰ। ਇਸ ਕਰਕੇ ਸਾਥੀਓ ਉਹ ਮੋਬਾਈਲ ਰੀਚਾਰਜ, ਮੋਬਾਈਲ ਵਾਂਗੂ ਰੀਚਾਰਜ ਪਹਿਲਾਂ ਕਰਾਉਣਾ ਪਿਆ ਕਰੂ ਮੀਟਰ। ਤਾਂ ਜਦੋਂ ਤੁਸੀਂ ਮੀਟਰ ਕਰਾ ਲਿਆ, ਫਰਜ਼ਾ ਪੰਜ ਹਜ਼ਾਰ ਰੁਪਇਆ ਪਵਾ ਲਿਆ ਸਾਥੀ ਨੇ ਅੱਜ ਕਿਸੇ ਨੇ, ਐ ਨਹੀਂ ਪਤਾ ਰਾਤ ਨੂੰ ਸਾਰੀ ਜੰਪ ਮਾਰ ਜੇ, ਤੜਕੇ ਨੂੰ ਕਿੱਥੇ ਜਾਓਗੇ ਸ਼ਿਕਾਇਤ ਲੈ ਕੇ, ਕਿਹਦੇ ਕੋਲ ਜਾਓਗੇ ਸ਼ਿਕਾਇਤ ਲੈ ਕੇ? ਆਹ ਬਾਗੜ ਬੱਲੇ ਬੈਠੇ ਹੋਇਆ ਕਰਨਗੇ ਤੁਹਾਡੇ ਜਾਂਦਿਆਂ ਨੂੰ ਮੂਹਰ ਨੂੰ, ਦਸ ਡਾਂਗ ਵਾਲੇ ਹੋਇਆ ਕਰਨਗੇ, ਬਾਊਂਸਰ ਰੱਖੇ ਹੋਇਆ ਕਰਨਗੇ ਬਾਊਂਸਰ। ਬਾਈ ਕਿਸੇ ਨੂੰ ਗੱਲ ਨਹੀਂ ਕਰ ਦੇਣੀ ਨੇ ਗੱਲ। ਇਸ ਕਰਕੇ ਅੱਜ ਆ ਜਿਹੜੇ ਸਾਡੇ ਵਡੇਰੀ ਉਮਰ ਦੇ ਕਿਸਾਨ ਆਹ ਵੱਡੀ ਉਮਰ ਦੇ ਸਾਡੇ ਬਾਪੂ, ਉਹ ਜਿੰਨਾ ਕੁਛ ਰੋਕੀ ਬੈਠੇ ਹੋ ਤੁਸੀਂ, ਤੁਹਾਡੇ ਸਿਦਕ ਨੂੰ ਸਲਾਮ ਹੈ। ਤੁਹਾਡੇ ਪੈਰਾਂ ਦੀ ਮਿੱਟੀ ਚੱਕ ਕੇ ਮੱਥੇ ਨਾਲ ਲਾਉਂਦੇ ਆ, ਪੂਜਦੇ ਆ ਤੁਹਾਨੂੰ, ਪੂਜਦੇ ਆ ਰੱਬ ਵਾਂਗੂ ਵੀ ਸੱਜਣੋ ਜਿੰਨਾ ਕੁ ਤੁਸੀਂ ਬਚਾਈ ਖੜੇ ਹੋ ਨਾ, ਤੁਸੀਂ ਬਚਾਈ ਖੜੇ ਹੋ, ਨਹੀਂ ਕਸਰ ਨਹੀਂ ਕੋਈ ਹੈਗੀ। ਇਸ ਕਰਕੇ ਸਾਥੀਓ ਤੁਰਨੋਂ ਤੁਹਾਡੇ ਗੋਡੇ ਖੜ ਗਏ, ਤੁਹਾਡੇ ਮੋਢੇ।